ਕੱਲ ਵੀ ਇੱਕ ਬ੍ਰੈਡ ਤੇ ਤੂੰ ਅੱਧੀ ਸ਼ੀਸ਼ੀ ਲਾ ਕੇ ਖਾ ਗਿਆ ਐਂ। ਡੰਗਰ ਜਿਹਾ ਨਾ ਹੋਵੇ। ਵਾਹ! ਆ ਹੁਣੇ ਮੇਰੀ ਜਾਨ ਨਿਕਲ ਚੱਲੀ ਸੀ। ਤੁਸੀਂ ਵੀ ਬਾਥਰੂਮ ਜਾਣਾ?
ਹਾਂਜੀ, ਮੈਂ ਵੀ ਜਾਣਾ। ਜੇ ਤੁਸੀਂ ਜਾਣਾ, ਤੁਸੀਂ ਪਹਿਲਾਂ ਚੱਲ ਜਾਓ।
ਨਹੀਂ ਨਹੀਂ, ਪ੍ਰੈਸ਼ਰ ਤੇ ਬੜਾ, but I can control.
ਉਹ ਤੁਸੀਂ ਵੱਡੇ ਹੋ, ਤੁਸੀਂ ਪਹਿਲਾਂ ਚੱਲ ਜਾਓ।
ਨਹੀਂ ਨਹੀਂ।
ਉਹ ਮੈਂ ਬਾਅਦ ਚੱਲ ਜਾਣਾ।
ਨਹੀਂ ਨਹੀਂ, ਤੁਸੀਂ ਜਾਓ, ਜਾਓ, ਜਾਓ।
ਪੱਕੀ ਗੱਲ?
ਹਾਂ, ਜਾਓ। ਮਨਜਿੰਦਰ ਭਾਈ, ਅੱਖ ਤੇ ਨਹੀਂ ਲੱਗ ਗਈ? ਜੇ ਐਲਬਮ ਪੂਰੀ ਹੋ ਗਈ ਹੈ ਤੇ ਬਾਹਰ ਆ ਜਾ।
ਇਹਦੀ ਐਲਬਮ ਇੰਨੀ ਛੇਤੀ ਪੂਰੀ ਨਹੀਂ ਹੁੰਦੀ ਹੁੰਦੀ, ਇਹ ਰੀਟੇਕ ਬਹੁਤ ਲੈਂਦਾ।
ਇਨਸਾਨ 'ਚ ਸਬਰ ਵੀ ਹੁੰਦਾ।
ਇਨਸਾਨ 'ਚ ਸ਼ਰਮ ਵੀ ਹੁੰਦੀ ਹੈ। ਆ ਕਮਰੇ ਦਾ ਕਿਰਾਇਆ ਰਹਿਣ ਦੇ, ਆਇੰਦਾ ਤੂੰ ਮੇਰੇ ਨਾਲ ਤੈਅ ਕਰ ਮੰਥਲੀ ਕੀ ਦੇਣਾ ਈ।
ਕਿਆ ਪਿਆਰੀਆਂ ਗੱਲਾਂ ਕਰਦੇ ਹੋ ਚੌਧਰੀ ਸਾਹਿਬ, ਕੈਸਾ ਤੁਹਾਡਾ ਕੁਹਣੀ ਵਰਗਾ ਮੂੰਹ ਆ।
ਹੈਂ?
ਨਹੀਂ ਸਮਝੇ? ਇਹਦੇ ਵਰਗਾ।